ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV. ਤੁਹਾਨੂੰ ਦੱਸ ਦਈਏ, ਨਵੇਂ ਸਾਲ ਨੂੰ ਕੁਝ ਹੀ ਦੇਰ ਬਾਕੀ ਹੈ ਤੇ ਜਿਸ ਤਰ੍ਹਾਂ ਚੰਡੀਗੜ੍ਹ ਦੇ ਐਸਐਸਪੀ ਕੰਵਰਦੀਪ ਕੌਰ ਨੇ ਕਿਹਾ ਸੀ ਕਿ ਭਾਰੀ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ, ਨਾਕਾਬੰਦੀ ਪ੍ਰੋਪਰ ਹੈ ਸ਼ਹਿਰ 'ਚ। ਤੁਹਾਨੂੰ ਦਿਖਾ ਦਿੰਦੇ ਹਾਂ, ਅਸੀਂ ਖੜੇ ਹਾਂ ਸੈਕਟਰ 31 ਦੇ ਏਰੀਏ 'ਚ। ਤੁਹਾਨੂੰ ਦੱਸਦੇ ਹਾਂ, ਇੱਥੇ ਦੇਖੋ, ਸਾਫ਼ ਤੌਰ ਤੇ ਦੇਖਿਆ ਸਕਦਾ ਕਿਸ ਤਰ੍ਹਾਂ ਪੁਲਿਸ ਦੀ ਸਖਤੀ ਚੱਲ ਰਹੀ ਹੈ ਤੇ ਪੁਲਿਸ ਕਿਸ ਤਰ੍ਹਾਂ ਨਾਕਾਬੰਦੀ ਕਰਕੇ ਗੱਡੀਆਂ ਰੋਕ ਰਹੀ ਹੈ। ਇਹਨਾਂ ਦੀ ਗੱਡੀਆਂ ਦੀ ਡਿੱਕੀਆਂ ਚੈੱਕ ਹੋ ਰਹੀਆਂ ਤੇ ਤੁਸੀਂ ਸਾਫ਼ ਤੌਰ ਤੇ ਆ ਦੇਖ ਸਕਦੇ ਹੋ, ਐਸਐਚਓ ਖੁਦ ਇੱਥੇ ਮੌਕੇ ਤੇ ਮੌਜੂਦ ਨੇ ਤੇ ਸਾਰੇ ਥਾਣਿਆਂ ਦੇ ਐਸਐਚਓ ਨੂੰ ਡਿਊਟੀ ਲੱਗੀ ਹੈ ਕਿ ਵੀ ਤੁਸੀਂ ਨਾਕਿਆਂ ਤੇ ਆਪਣਾ ਪੂਰਾ ਇੰਤਜ਼ਾਮ ਪੱਕਾ ਰੱਖੋ। ਹਰ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਟ੍ਰੈਫਿਕ ਪੁਲਿਸ ਵੀ ਲਗਾਤਾਰ ਆਪਣਾ ਜਿਹੜਾ ਚੈਕਿੰਗ ਕਰ ਰਹੀ ਹੈ ਤੇ ਆਪਣਾ ਸ਼ਰਾਬ ਦੇ ਨਾਕੇ ਨੂੰ ਲੈ ਕੇ ਪੂਰੀ ਤਰ੍ਹਾਂ ਤੋਂ ਇਹ ਲਗਾਤਾਰ ਚੈਕਿੰਗ ਜਿਹੜੀ ਚੱਲ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ। ਤੁਹਾਨੂੰ ਸਾਫ਼ ਦੱਸ ਦਈਏ ਕਿਸ ਤਰ੍ਹਾਂ ਪੁਲਿਸ ਗੱਡੀ ਨੂੰ ਰੋਕਦੀ ਹੈ ਤੇ ਇਹਨਾਂ ਤੋਂ ਸਾਰੇ ਕਾਗਜ਼ ਵਗੈਰਾ ਚੈੱਕ ਕੀਤੇ ਜਾਂਦੇ ਆ, ਇਹਨਾਂ ਦੀ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ ਤੇ ਦੇਖਿਆ ਜਾਂਦਾ ਵੀ ਇਹਨਾਂ ਨੇ ਸ਼ਰਾਬ ਦੇ ਨਸ਼ੇ 'ਚ ਤਾਂ ਨਹੀਂ ਹੈ ਕੋਈ। ਅਗਰ ਕੋਈ ਨਸ਼ੇ 'ਚ ਪਾਇਆ ਜਾਂਦਾ ਹੈ ਤਾਂ ਉਹਦੀ ਗੱਡੀ ਇੰਪਾਊਂਡ ਵੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ, ਸਾਫ਼ ਤੌਰ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਵੇਂ ਸਾਲ ਦੇ ਜਸ਼ਨ ਨੂੰ ਕੁਝ ਹੀ ਦੇਰ ਬਾਕੀ ਹੈ ਤੇ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਨੇ ਬੈਰੀਕੇਟਿੰਗ ਲਗਾਈ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਬੈਰੀਕੇਟਿੰਗ ਵੀ ਦਿਖਾਏ ਪੁਲਿਸ ਦੀ ਬੈਰੀਕੇਟਿੰਗ, ਕਿਸ ਤਰ੍ਹਾਂ ਪੁਲਿਸ ਨੇ ਇਹਦੇ ਪੁਖਤਾ ਇੰਤਜ਼ਾਮ ਕੀਤੇ ਗਏ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ। ਸਾਰੇ ਥਾਣਿਆਂ ਦੇ ਐਸਐਚਓ, ਡੀਐਸਪੀ, ਹਰ ਯੂਨਿਟ ਦੇ inspector, operation cell, district crime cell, crime branch ਦੀ ਟੀਮ, ਸਭ ਨੂੰ ਸਖਤ ਹਿਦਾਇਤਾਂ ਦਿੱਤੀਆਂ ਗਈਆਂ ਹੈ ਵੀ ਹਰ ਗੱਡੀ ਦੀ ਰੋਕ ਕੇ ਚੈਕਿੰਗ ਕੀਤੀ ਜਾਵੇ ਤੇ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਪੁਲਿਸ ਬਰਦਾਸ਼ਤ ਨਹੀਂ ਕਰੇਗੀ। ਤੁਸੀਂ ਦੇਖ ਸਕਦੇ ਹੋ ਆ ਕਿੱਦਾਂ ਪੁਲਿਸ ਗੱਡੀ ਦੀ ਚੈਕਿੰਗ ਕਰ ਰਹੀ ਹੈ ਤੇ ਤੁਹਾਨੂੰ ਦੱਸ ਦਿੰਦੇ ਆ, ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਤੁਸੀਂ ਆਪ ਲੋਕ ਦੇਖ ਸਕਦੇ ਹੋ। ਨਵੇਂ ਸਾਲ ਨੂੰ ਤੁਹਾਨੂੰ ਦੱਸ ਦਈਏ ਦੁਬਾਰਾ, ਨਵੇਂ ਸਾਲ ਦੇ ਜਸ਼ਨ ਨੂੰ ਕੁਝ ਹੀ ਦੇਰ ਬਾਕੀ ਹੈ ਤੇ ਇਹ ਲਗਾਤਾਰ ਪੁਲਿਸ ਦੀ ਜਿਹੜੀ ਚੈਕਿੰਗ ਹੈ, ਪੁਲਿਸ ਚਾਹੁੰਦੀ ਹੈ ਵੀ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਇੱਥੇ ਨਾ ਹੋਵੇ। ਤੁਸੀਂ ਦੇਖੋ, ਇਹ ਸਾਫ਼ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV. ਤੁਹਾਨੂੰ ਦੱਸ ਦਈਏ, ਨਵੇਂ ਸਾਲ ਨੂੰ ਕੁਝ ਹੀ ਦੇਰ ਬਾਕੀ ਹੈ ਤੇ ਜਿਸ ਤਰ੍ਹਾਂ ਚੰਡੀਗੜ੍ਹ ਦੇ ਐਸਐਸਪੀ ਕੰਵਰਦੀਪ ਕੌਰ ਨੇ ਕਿਹਾ ਸੀ ਕਿ ਭਾਰੀ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ, ਨਾਕਾਬੰਦੀ ਪ੍ਰੋਪਰ ਹੈ ਸ਼ਹਿਰ 'ਚ। ਤੁਹਾਨੂੰ ਦਿਖਾ ਦਿੰਦੇ ਹਾਂ, ਅਸੀਂ ਖੜੇ ਹਾਂ ਸੈਕਟਰ 31 ਦੇ ਏਰੀਏ 'ਚ। ਤੁਹਾਨੂੰ ਦੱਸਦੇ ਹਾਂ, ਇੱਥੇ ਦੇਖੋ, ਸਾਫ਼ ਤੌਰ ਤੇ ਦੇਖਿਆ ਸਕਦਾ ਕਿਸ ਤਰ੍ਹਾਂ ਪੁਲਿਸ ਦੀ ਸਖਤੀ ਚੱਲ ਰਹੀ ਹੈ ਤੇ ਪੁਲਿਸ ਕਿਸ ਤਰ੍ਹਾਂ ਨਾਕਾਬੰਦੀ ਕਰਕੇ ਗੱਡੀਆਂ ਰੋਕ ਰਹੀ ਹੈ, ਇਹਨਾਂ ਦੀ ਗੱਡੀਆਂ ਦੀ ਡਿੱਕੀਆਂ ਚੈੱਕ ਹੋ ਰਹੀਆਂ ਤੇ ਤੁਸੀਂ ਸਾਫ਼ ਤੌਰ ਤੇ ਆ ਦੇਖ ਸਕਦੇ ਹੋ, ਐਸਐਚਓ ਖੁਦ ਇੱਥੇ ਮੌਕੇ ਤੇ ਮੌਜੂਦ ਨੇ ਤੇ ਸਾਰੇ ਥਾਣਿਆਂ ਦੇ ਐਸਐਚਓ ਨੂੰ ਡਿਊਟੀ ਲੱਗੀ ਹੈ ਕਿ ਵੀ ਤੁਸੀਂ ਨਾਕਿਆਂ ਤੇ ਆਪਣਾ ਪੂਰਾ ਇੰਤਜ਼ਾਮ ਪੱਕਾ ਰੱਖੋ। ਹਰ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਟ੍ਰੈਫਿਕ ਪੁਲਿਸ ਵੀ ਲਗਾਤਾਰ ਆਪਣਾ ਜਿਹੜਾ ਚੈਕਿੰਗ ਕਰ ਰਹੀ ਹੈ ਤੇ ਆਪਣਾ ਸ਼ਰਾਬ ਦੇ ਨਾਕੇ ਨੂੰ ਲੈ ਕੇ ਪੂਰੀ ਤਰ੍ਹਾਂ ਤੋਂ ਇਹ ਲਗਾਤਾਰ ਚੈਕਿੰਗ ਜਿਹੜੀ ਚੱਲ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ। ਤੁਹਾਨੂੰ ਸਾਫ਼ ਦੱਸ ਦਈਏ ਕਿਸ ਤਰ੍ਹਾਂ ਪੁਲਿਸ ਗੱਡੀ ਨੂੰ ਰੋਕਦੀ ਹੈ ਤੇ ਇਹਨਾਂ ਤੋਂ ਸਾਰੇ ਕਾਗਜ਼ ਵਗੈਰਾ ਚੈੱਕ ਕੀਤੇ ਜਾਂਦੇ ਆ, ਇਹਨਾਂ ਦੀ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ ਤੇ ਦੇਖਿਆ ਜਾਂਦਾ ਵੀ ਇਹਨਾਂ ਨੇ ਸ਼ਰਾਬ ਦੇ ਨਸ਼ੇ 'ਚ ਤਾਂ ਨਹੀਂ ਹੈ ਕੋਈ। ਅਗਰ ਕੋਈ ਨਸ਼ੇ 'ਚ ਪਾਇਆ ਜਾਂਦਾ ਹੈ ਤਾਂ ਉਹਦੀ ਗੱਡੀ ਇੰਪਾਊਂਡ ਵੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ, ਸਾਫ਼ ਤੌਰ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਵੇਂ ਸਾਲ ਦੇ ਜਸ਼ਨ ਨੂੰ ਕੁਝ ਹੀ ਦੇਰ ਬਾਕੀ ਹੈ ਤੇ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਨੇ ਬੈਰੀਕੇਟਿੰਗ ਲਗਾਈ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਬੈਰੀਕੇਟਿੰਗ ਵੀ ਦਿਖਾਏ ਪੁਲਿਸ ਦੀ ਬੈਰੀਕੇਟਿੰਗ, ਕਿਸ ਤਰ੍ਹਾਂ ਪੁਲਿਸ ਨੇ ਇਹਦੇ ਪੁਖਤਾ ਇੰਤਜ਼ਾਮ ਕੀਤੇ ਗਏ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ। ਸਾਰੇ ਥਾਣਿਆਂ ਦੇ ਐਸਐਚਓ, ਡੀਐਸਪੀ, ਹਰ ਯੂਨਿਟ ਦੇ inspector, operation cell, district crime cell, crime branch ਦੀ ਟੀਮ, ਸਭ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਹੈ ਵੀ ਹਰ ਗੱਡੀ ਦੀ ਰੋਕ ਕੇ ਚੈਕਿੰਗ ਕੀਤੀ ਜਾਵੇ ਤੇ ਕਿਸੇ ਤਰ੍ਹਾਂ ਦੀ ਹੁੱਲੜਬਾਜੀ ਪੁਲਿਸ ਬਰਦਾਸ਼ਤ ਨਹੀਂ ਕਰੇਗੀ। ਤੁਸੀਂ ਦੇਖ ਸਕਦੇ ਹੋ ਆ ਕਿੱਦਾਂ ਪੁਲਿਸ ਗੱਡੀ ਦੀ ਚੈਕਿੰਗ ਕਰ ਰਹੀ ਹੈ ਤੇ ਤੁਹਾਨੂੰ ਦੱਸ ਦਿੰਦੇ ਆ, ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਤੁਸੀਂ ਆਪ ਲੋਕ ਦੇਖ ਸਕਦੇ ਹੋ। ਨਵੇਂ ਸਾਲ ਨੂੰ ਤੁਹਾਨੂੰ ਦੱਸ ਦਈਏ ਦੁਬਾਰਾ, ਨਵੇਂ ਸਾਲ ਦੇ ਜਸ਼ਨ ਨੂੰ ਕੁਝ ਹੀ ਦੇਰ ਬਾਕੀ ਹੈ ਤੇ ਇਹ ਲਗਾਤਾਰ ਪੁਲਿਸ ਦੀ ਜਿਹੜੀ ਚੈਕਿੰਗ ਹੈ, ਪੁਲਿਸ ਚਾਹੁੰਦੀ ਹੈ ਵੀ ਕਿਸੇ ਤਰ੍ਹਾਂ ਦੀ ਹੁੱਲੜਬਾਜੀ ਇੱਥੇ ਨਾ ਹੋਵੇ। ਤੁਸੀਂ ਦੇਖੋ, ਇਹ ਸਾਫ਼ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV.